ਪੰਜਾਬ ਦੇ ਵਿੱਚ ਬਦਮਾਸ਼ਾਂ ਦੇ ਵੱਲੋਂ firing ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਲਗਾਤਾਰ ਹਰ ਦਿਨ ਕੋਈ ਨਾ ਕੋਈ ਘਟਨਾ ਦੀ ਵੀਡੀਓ ਸਾਹਮਣੇ ਆ ਰਹੀ ਹੈ। ਸੀਸੀਟੀਵੀ ਫੁਟੇਜ ludhiana ਦੇ ਪੱਖੋਵਾਲ ਰੋਡ ਦੇ ਨਜ਼ਦੀਕ ਇੱਕ ਘਰ ਦੀ ਸਾਹਮਣੇ ਆਈ ਹੈ, ਜਿਸ ਦੇ ਘਰ ਦੇ ਬਾਹਰ ਬਦਮਾਸ਼ਾਂ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ firing ਕਰਕੇ ਫਰਾਰ ਹੋ ਗਏ। ਬਦਮਾਸ਼ਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਸ਼ਰੇਆਮ ਘਰ ਦੇ ਬਾਹਰ firing ਕਰਕੇ ਫਰਾਰ ਹੋ ਜਾਂਦੇ ਨੇ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਲਗਾਤਾਰ ਆਏ ਦਿਨ ਕੋਈ ਨਾ ਕੋਈ firing ਦੀ ਵੀਡੀਓ ਸਾਹਮਣੇ ਆ ਰਹੀ ਹੈ। ਬੀਤੇ ਦਿਨ ਗੁਰਦਾਸਪੁਰ ਦੇ ਬਟਾਲਾ ਤੋਂ ਵੀ ਅਜਿਹੀ ਹੀ ਘਟਨਾ ਦੀ ਵੀਡੀਓ ਸਾਹਮਣੇ ਆਈ ਸੀ। ਅੱਜ ludhiana ਤੋਂ ਇਹ ਵੀਡੀਓ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬਦਮਾਸ਼ firing ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਫਰਾਰ ਹੋ ਜਾਂਦੇ ਨੇ। ਇਹ ਬਦਮਾਸ਼ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ gangster ਨਿਊਟਨ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਹੈ। ਪੁਲਿਸ ਦੀ ਜੇਕਰ ਗੱਲ ਕਰੀਏ ਤਾਂ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹ ਪਰਸੋਂ ਲੇਟ ਨਾਈਟ ਦਾ ਜਿਹੜਾ ਇਨਸੀਡੈਂਟ ਹੈ, ਦੁੱਗਰੀ ਪੁਲਿਸ ਸਟੇਸ਼ਨ ludhiana ਕਮਿਸ਼ਨਰੇਟ 'ਚ ਪੈਂਦਾ। ਉੱਥੇ ਤੁਸੀਂ ਦੇਖ ਰਹੇ ਹੋ ਫੁਟੇਜ ਦੇ ਵਿੱਚ ਜਿਹੜੇ ਤਿੰਨ ਪਰਸਨਸ ਹੈਗੇ ਆ, ਉਹ ਬਾਈਕ ਤੇ ਇੱਕ ਨਵੀਂ ਨਾਂ ਦਾ ਬੰਦਾ, ਉਹਦਾ ਘਰ ਹੈ, ਉਹਦੇ ਬਾਹਰ ਆਏ ਆ। ਉੱਥੇ ਆ ਕੇ ਜਿਹੜਾ ਬੰਦਾ ਪਿੱਛੇ ਬੈਠਾ ਸੀ, ਉਹਨੇ ਤਿੰਨ ਰਾਊਂਡ ਜਿਹੜੇ ਫਾਇਰ ਕੀਤੇ। ਅਸੀਂ ਇਸ ਵਾਰਦਾਤ ਨੂੰ ਜਿਹੜਾ ਹੈਗਾ ਹੁਣ ਵੈਰੀਫਾਈ ਕਰ ਰਹੇ ਹੈਗੇ ਆ। ਮੁਦਈ ਨੂੰ ਵੀ ਅਸੀਂ ਕਾਲ ਕੀਤਾ ਹੈਗਾ ਪੁਲਿਸ ਸਟੇਸ਼ਨ ਦੇ ਵਿੱਚ, ਉਹਦੇ ਵੀ ਸਟੇਟਮੈਂਟਸ ਰਿਕਾਰਡ ਕਰ ਰਹੇ ਹਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਤੇ after verification of the facts ਸਾਰਾ ਕਰਕੇ ਜਿਹੜੀ ਬਣਦੀ ਲੀਗਲ ਕਾਰਵਾਈ ਹੈ, ਉਹ ਸਾਡੇ ਵੱਲੋਂ ਅਮਲ 'ਚ ਲਿਆਂਦੀ ਜਾਊਗੀ ਤੇ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਇਹਨਾਂ ਨੂੰ ਫੜਿਆ ਜਾਊਗਾ।
ਸਰ, ਕੌਣ ਬੰਦੇ ਪਤਾ ਲੱਗ ਪਾਇਆ ਜੀ?
ਹਜੇ ਫਿਲਹਾਲ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਸੀਂ ਇਹ 'ਤੇ ਜਿਹੜਾ ਹੈਗਾ ਕਰ ਰਹੇ ਹੈਗੇ ਹਾਂ। ਸਾਡੀਆਂ ਟੀਮਸ, ਅਲੱਗ-ਅਲੱਗ ਟੀਮਸ ਕੰਮ ਕਰ ਰਹੀਆਂ ਤੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਨੂੰ ਫੜਿਆ ਜਾਊਗਾ।
ਸਰ, ਕਿ ਕਿਸੇ ਨੂੰ ਅਰੈਸਟ ਵੀ ਕੀਤਾ ਗਿਆ?
ਹਜੇ ਫਿਲਹਾਲ ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਾਂਚ ਦਾ ਵਿਸ਼ਾ ਚੱਲ ਰਹੀ ਹੈ।
ਸਰ, ਕੋਈ ਦੱਸਿਆ ਜਾ ਰਿਹਾ ਕੋਈ ਵਾਈ ਕੈਟਾਗਰੀ ਦਾ ਕੋਈ gangster ਜਿਹੜਾ?
ਇਹ ਸਾਡਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਵੀ ਕੋਈ ਵਾਈ ਕੈਟਾਗਰੀ ਦਾ ਹੈਗਾ, ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਲਦੀ ਜਿਹੜਾ ਹੈਗਾ ਸਾਰਾ ਟਰੁੱਥ ਅਨਰੇਵਲ ਕਰਕੇ ਜਿਹੜਾ ਤੁਹਾਨੂੰ ਪ੍ਰੋਪਰ ਪ੍ਰੈਸ ਬਰੀਫਿੰਗ ਦਿੱਤੀ ਜਾਊਗੀ।